ਮਾਨਯੋਗ ਡੀਜੀ ਸਾਹਿਬ ਦਾ ਤੇ ਮਾਨਯੋਗ ਸੀਐਮ ਪੰਜਾਬ ਦਾ ਬੜਾ ਕਲੀਅਰ ਵਿਊ ਹੈ, ਬੜੀ ਕਲੀਅਰ ਪ੍ਰਾਇਓਰਿਟੀਜ਼ ਨੇ ਕਿ ਇੱਕ ਤਾਂ ਨਸ਼ਾ ਮੁਕਤੀ ਵਾਲੇ ਪਾਸੇ ਕੰਮ ਕਰਨ ਵਾਲੇ ਪਾਸੇ ਤੇ ਇੱਕ ਆਰਗੇਨਾਈਜ਼ਡ ਕ੍ਰਾਈਮ ਨੂੰ ਰੋਕਣ ਵਾਲੇ। ਸੋ ਉਹਨਾਂ ਦੋਵਾਂ ਤੇ ਪ੍ਰਾਇਓਰਿਟੀ ਰੱਖਦੇ ਹੋਏ ਉਹਨਾਂ ਵਾਲੇ ਪਾਸੇ ਕੰਮ ਕਰਾਂਗੇ। ਮੇਰੇ ਐਸਐਸਪੀ ਅੰਮ੍ਰਿਤਸਰ ਰੂਰਲ ਨਾਲ ਅੱਜ ਡਿਸਕਸ਼ਨ ਹੋਈ ਹੈ। ਜਿਹੜੇ ਬਾਕੀ ਤਿੰਨ ਐਸਐਸਪੀਜ਼ ਨੇ, ਉਹਨਾਂ ਨਾਲ ਵੀ ਜਲਦੀ ਡਿਸਕਸ਼ਨ ਕਰਕੇ ਇਹਦੇ ਬਾਰੇ ਸਟ੍ਰੈਟੇਜਾਈਜ਼ ਕੀਤਾ ਜਾਊਗਾ। ਤੇ ਪਹਿਲਾਂ ਚੰਗਾ ਕੰਮ ਹੋਇਆ ਇੱਥੇ, ਸੋ ਉਹਨੂੰ ਕੈਰੀ ਫਾਰਵਰਡ ਕਰਾਂਗੇ ਤੇ ਵੀਲ ਇਨਸ਼ੋਰ ਕਿ ਜਿਹੜਾ ਨਸ਼ਾ ਹੈ ਉਹਨੂੰ ਬਿਲਕੁਲ ਜ਼ੀਰੋ ਕਰੀਏ ਤੇ ਜਿਹੜਾ ਗੈਂਗਸਟਰਵਾਦ ਹੈ ਉਹਨੂੰ ਵੀ ਬਿਲਕੁਲ ਜ਼ੀਰੋ ਕਰੀਏ।
ਸਰ, ਬਾਰਡਰ ਤੇ ਜਿਹੜੀ ਬੀਐਸਐਫ ਹੈ, ਉਹਦਾ ਸਹਿਯੋਗ ਤੁਹਾਡੇ ਨਾਲ ਸ਼ੁਰੂ ਤੋਂ ਕਾਫੀ ਰਿਹਾ ਤੇ ਹੁਣ ਤੁਹਾਡੇ ਹੁੰਦਿਆਂ ਸਰ ਕਿਸ ਤਰ੍ਹਾਂ ਦਾ ਨਾਲ ਡੀਲਿੰਗ ਹੋਏਗੀ?
ਨਹੀਂ, ਬਿਲਕੁਲ ਸੈਂਟਰਲ ਏਜੰਸੀਜ਼ ਨਾਲ ਬਿਲਕੁਲ ਤਾਲਮੇਲ ਬਿਠਾ ਕੇ ਰੱਖਾਂਗੇ। ਡੀਆਈਜੀ ਇੱਥੇ ਗੁਰਦਾਸਪੁਰ ਵੀ ਹੈਗੇ ਨੇ, DIG Amritsar ਵੀ ਨੇ, ਸੋ ਉਹਨਾਂ ਨਾਲ ਗੱਲਬਾਤ ਵੀ ਰਹੂਗੀ, ਉਹਨਾਂ ਨਾਲ ਆਪਰੇਸ਼ਨਸ ਵੀ ਸਾਂਝੇ ਕਰਾਂਗੇ, ਉਹਨਾਂ ਨਾਲ ਇਨਫੋਰਮੇਸ਼ਨ ਵੀ ਸ਼ੇਅਰ ਕਰਾਂਗੇ ਤਾਂ ਕਿ ਜਿਹੜੀ ਕੋਈ ਇਨਫੋਰਮੇਸ਼ਨ ਉਹਨਾਂ ਕੋਲ ਹੈ ਉਹਦੇ 'ਤੇ ਅਸੀਂ ਕੰਮ ਕਰ ਸਕੀਏ ਉਹਨਾਂ ਨਾਲ ਜੁਆਇੰਟਲੀ, ਜਿਹੜੀ ਸਾਡੇ ਕੋਲ ਹੈ ਉਹਨਾਂ ਨਾਲ ਸ਼ੇਅਰ ਕਰਕੇ ਤੇ ਆਪਾਂ ਉਹਦੇ 'ਤੇ ਇੰਪਰੂਵਡ ਰਿਜ਼ਲਟਸ ਲੈ ਕੇ ਆ ਸਕੀਏ।
ਸਰ, ਪਹਿਲੇ ਆਈਜੀ ਬਾਰਡਰ ਰੇਂਜ ਵੱਲੋਂ ਕਾਫੀ ਅੰਮ੍ਰਿਤਸਰ ਬਾਰਡਰ ਏਰੀਆ ਹੋਣ ਕਰਕੇ ਡਰੱਗਜ਼, ਵੈਪਨ, ਗੈਂਗਸਟਰ ਕਾਫੀ ਏਰੀਆ ਇੱਥੇ ਫੈਲਿਆ ਹੋਇਆ ਜੀ। ਇੱਥੇ ਤੁਹਾਡੇ ਵੱਲੋਂ ਸਰ ਸਖਤੀ ਕਿਸ ਤਰ੍ਹਾਂ ਵਰਤੀ ਜਾਏਗੀ ਹੁਣ?
ਜਿਵੇਂ ਮੈਂ ਕਿਹਾ ਕਿ ਮੀਟਿੰਗ ਆਲਰੇਡੀ SSP Amritsar rural ਨਾਲ ਕੀਤੀ ਗਈ ਹੈ ਤੇ ਨਾਲ ਸੈਂਟਰਲ ਏਜੰਸੀਜ਼ ਨਾਲ ਗੱਲਬਾਤ ਕਰਦੇ ਹੋਏ ਜਿਹੜਾ ਕੋਈ ਸਾਡੇ ਨੋਟਿਸ 'ਚ ਆਊਗਾ, ਜਿਵੇਂ ਵੈਸੇ ਵੀ ਆਪਰੇਸ਼ਨਸ ਚੱਲਦੇ ਰਹਿੰਦੇ ਆ, ਬਟ ਅਦਰਵਾਈਜ਼ ਵੀ ਸਾਡੇ ਨੋਟਿਸ 'ਚ ਕੁਛ ਆਉਂਦਾ ਤੇ ਉਹਦੇ 'ਤੇ ਕੰਮ ਕਰਦੇ ਹੋਏ ਉਹਦੇ 'ਤੇ ਰਿਕਵਰੀ ਵੀ ਕਰਾਂਗੇ ਐਂਡ ਵੀਲ ਇਨਸ਼ੋਰ ਕਿ ਗੈਂਗਸਟਰ ਕ੍ਰਾਈਮ ਨੂੰ ਬਿਲਕੁਲ ਜ਼ੀਰੋ ਕਰੀਏ।
ਸਰ, ਇੱਕ ਛੋਟਾ ਸਵਾਲ ਜੀ, ਤੁਹਾਡੇ ਸਪੈਸ਼ਲ ਪਟਿਆਲੇ ਤੋਂ ਮਿਲਣ ਵਾਸਤੇ ਤੁਹਾਡੇ ਸਾਥੀ ਆਏ ਨੇ, ਇਹਦਾ ਮਤਲਬ ਹੈ ਕਿ ਕਾਫੀ ਉੱਥੇ ਅੱਛਾ ਰਿਸਪੌਂਸ ਰਿਹਾ ਜਿਹੜਾ ਸਪੈਸ਼ਲ ਮਿਲਣ ਵਾਸਤੇ ਆਇਆ ਤੁਹਾਨੂੰ ਜੀ।
ਇਹ ਤਾਂ ਲੋਕਾਂ ਦਾ ਪਿਆਰ ਹੈ ਜੀ ਕਿ ਉੱਥੋਂ ਮਿਲਣ ਆਏ ਨੇ ਤੇ ਇਹ ਮੈਂ ਇਨਸ਼ੋਰ ਕਰੂੰਗਾ ਕਿ ਇੱਥੇ ਵੀ ਉਹੋ ਜਿਹਾ ਹੀ ਰਹੇ, ਲੋਕਾਂ ਨਾਲ ਪਿਆਰ ਵਧੇ, ਲੋਕਾਂ ਨਾਲ ਇਨਫੋਰਮੇਸ਼ਨ ਫਲੋ ਵਧੇ, because ਲੋਕਾਂ ਦੀ ਸੇਵਾ ਵਿੱਚ ਹੀ ਅਸੀਂ ਹਾਜ਼ਰ ਹਾਂ। ਸੋ ਲੋਕਾਂ ਨਾਲ ਜਿੰਨਾ ਕੰਟੈਕਟ ਬਣੂਗਾ ਉਨਾ ਸਾਡੇ ਲਈ ਵੀ ਚੰਗਾ ਤੇ ਲੋਕਾਂ ਲਈ ਵੀ ਚੰਗਾ।
Thank you.